ਖਾਸ ਕਰਕੇ ਔਰਤਾਂ ਦੀਆਂ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ 112
ਤਸਵੀਰਾਂ ਜਿਹੜੀਆਂ ਹੈ ਤੁਸੀਂ ਦੇਖ ਸਕਦੇ ਹੋ ਕਿ amritsar ਹਵਾਈ ਅੱਡੇ ਤੋਂ ਜਿਹੜਾ ਹੈ ਕਿ ਬਾਹਰ ਜਿਹੜੇ ਭਾਰਤੀ ਜਿਹੜੇ ਨੇ ਉਹ ਕੱਢੇ ਜਾ ਰਹੇ ਨੇ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੁਰੱਖਿਆ ਦੇ ਨਾਲ ਜਿਹੜੇ ਨੇ ਉਹਨਾਂ ਨੂੰ ਬਾਹਰ ਲਿਆਂਦਾ ਜਾ ਰਿਹਾ ਹੈ, ਜਿੱਥੇ ਕਿ ਇਸ ਗੇਟ ਰਾਹੀਂ ਉਹਨਾਂ ਨੇ ਬਾਹਰ ਆਉਣਾ ਹੈ। ਪਹਿਲਾਂ ਉਹਨਾਂ ਨੂੰ ਇੱਕ ਝਲਕ ਜਿਹੜੀ ਹੈ ਉਹ ਦਿਖਾਈ ਗਈ ਹੈ।
भाई, फोटो नहीं लेना प्लीज, फोटो नहीं लेना, फोटो नहीं लेना प्लीज।
सर, आप बाहर चलिए, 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 चलिए सर, सर चलिए, फोन अंदर रखिए।
ਇਸ ਵੇਲੇ ਦੀ ਇੱਕ ਬਹੁਤ ਵੱਡੀ ਖਬਰ ਪ੍ਰਾਪਤ ਹੁੰਦੀ ਪਈ ਹੈ ਕਿ amrica ਤੋਂ ਇੱਕ ਵਾਰ ਫਿਰ ਤੋਂ ਭਾਰਤੀਆਂ ਨੂੰ deport ਕੀਤਾ ਗਿਆ ਹੈ। amrica ਵਿੱਚੋਂ ਕੱਢੇ ਗਏ ਭਾਰਤੀ ਲੋਕਾਂ ਦਾ ਤੀਸਰਾ ਜਹਾਜ਼ amritsar ਵਿਖੇ ਲੈਂਡ ਹੋ ਚੁੱਕਿਆ ਹੈ ਤੇ ਇਸ ਫੌਜੀ ਜਹਾਜ਼ ਵਿੱਚ ਕੁੱਲ 112 ਲੋਕ ਸਵਾਰ ਹੋ ਕੇ ਆਏ ਨੇ ਤੇ ਜਹਾਜ਼ ਵਿੱਚ ਹਰਿਆਣਾ ਦੇ 44, ਪੰਜਾਬ ਦੇ 31, ਗੁਜਰਾਤ ਦੇ 33, ਯੂਪੀ ਦੇ 2, ਹਿਮਾਚਲ ਤੇ ਉੱਤਰਾਖੰਡ ਦੇ ਇੱਕ ਇੱਕ ਨੌਜਵਾਨ ਦੱਸੇ ਜਾ ਰਹੇ ਨੇ। ਬਹੁਤ ਵੱਡੀ ਕਾਰਵਾਈ ਕੀਤੀ ਗਈ ਹੈ amrica ਦੇ ਵੱਲੋਂ ਇੱਕ ਵਾਰ ਫਿਰ ਤੋਂ ਕਿ ਉਹਨਾਂ ਦੇ ਵੱਲੋਂ 112 ਲੋਕਾਂ ਨੂੰ deport ਕੀਤਾ ਗਿਆ ਹੈ। ਇਸ ਤੋਂ ਪਹਿਲਾਂ 5 ਫਰਵਰੀ ਨੂੰ 104 ਭਾਰਤੀਆਂ ਨੂੰ deport ਕੀਤਾ ਗਿਆ ਸੀ। amritsar ਏਅਰਪੋਰਟ ਤੇ ਇਹ ਭਾਰਤੀ ਪੁੱਜੇ ਸਨ। ਇਹਨਾਂ ਵਿੱਚ ਬੱਚਿਆਂ ਨੂੰ ਛੱਡ ਕੇ ਮਰਦਾਂ ਤੇ ਔਰਤਾਂ ਨੂੰ ਹੱਥਕੜੀਆਂ ਤੇ ਬੇੜੀਆਂ ਵਿੱਚ ਬੰਨ੍ਹ ਕੇ ਲਿਆਂਦਾ ਗਿਆ ਸੀ। ਸੋ ਇਸ ਵੇਲੇ ਦੀ ਇੱਕ ਹੋਰ ਵੱਡੀ ਖਬਰ ਪ੍ਰਾਪਤ ਹੁੰਦੀ ਪਈ ਹੈ ਜੋ ਤੁਹਾਡੇ ਨਾਲ ਸਾਂਝੀ ਕਰਦੇ ਪਏ ਹਾਂ ਕਿ amrica ਦੇ ਵੱਲੋਂ ਇਸ ਵਾਰ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਕੁੱਲ 112 ਲੋਕਾਂ ਨੂੰ deport ਕੀਤਾ ਗਿਆ ਹੈ ਤੇ deport ਕੀਤੇ ਗਏ ਭਾਰਤੀ ਨਾਗਰਿਕ amritsar ਏਅਰਪੋਰਟ ਤੇ ਪਹੁੰਚ ਚੁੱਕੇ ਨੇ। ਮੌਕੇ ਦੀਆਂ ਕੁਝ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਹਰਿਆਣਾ ਦੇ ਲੋਕ ਸਭ ਤੋਂ ਵੱਧ ਇਸ ਜਹਾਜ਼ ਦੇ ਵਿੱਚ ਸਵਾਰ ਨੇ। ਕੁੱਲ 44 ਲੋਕ ਇਸ ਜਹਾਜ਼ ਦੇ ਵਿੱਚ ਸਵਾਰ ਨੇ। ਹਰਿਆਣਾ ਦੇ, ਪੰਜਾਬ ਦੇ 31 ਨੇ, ਇਸ ਤੋਂ ਇਲਾਵਾ ਗੁਜਰਾਤ ਦੇ 33 ਨੇ, ਯੂਪੀ ਦੇ 2 ਨੇ, ਹਿਮਾਚਲ ਪ੍ਰਦੇਸ਼ ਤੇ ਨਾਲ ਦੀ ਨਾਲ ਉੱਤਰਾਖੰਡ ਦੇ ਇੱਕ ਇੱਕ ਨੌਜਵਾਨ ਦੱਸੇ ਜਾ ਰਹੇ ਨੇ ਤੇ ਲਗਾਤਾਰ ਹੁਣ ਟਰੰਪ ਸਰਕਾਰ ਦੇ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ। ਸੋ ਮੌਕੇ ਦੀਆਂ ਜਿਹੜੀਆਂ ਕੁਝ ਤਸਵੀਰਾਂ ਮਿਲੀਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰਦੇ ਪਏ ਹਾਂ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਰਾਤ ਦੇ ਸਮੇਂ ਇਹ ਜਹਾਜ਼ ਲੈਂਡ ਹੋਇਆ ਹੈ ਤੇ ਲੈਂਡ ਹੁੰਦੇ ਸਾਰ ਹੀ ਬਹੁਤ ਸਾਰੇ ਜਿਹੜੇ ਨਾਗਰਿਕ ਹਨ, ਭਾਰਤੀ ਨਾਗਰਿਕ ਨੇ, ਇਸ ਜਹਾਜ਼ ਦੇ ਜ਼ਰੀਏ ਉਹਨਾਂ ਨੂੰ ਉਤਾਰਿਆ ਜਾਵੇਗਾ। ਸੋ ਮੌਕੇ ਦੀਆਂ ਇਹਨਾਂ ਤਸਵੀਰਾਂ ਨੂੰ ਤੁਸੀਂ ਵੀ ਜ਼ਰੂਰ ਵੇਖੋ।
ਖਾਸ ਕਰਕੇ ਔਰਤਾਂ ਦੀਆਂ।